ਭੁੱਖ ਹੜਤਾਲ ਤੁਸੀਂ ਰੱਖੀ ਹੈ 4 ਘੰਟਿਆਂ ਦੀ, ਇਹਦੇ ਵਿੱਚ ਰੋਟੀ ਖਾ ਕੇ ਆਏ ਸੀ ਪਹਿਲਾਂ ਜਾਂ ਫਿਰ ਹੁਣ ਖਾਓਗੇ ਬਾਅਦ ਵਿੱਚ?
ਨਹੀਂ ਜੀ।
ਵਰਤ ਦਾ ਪੰਜਾਬ ਦੇ ਵਿੱਚ ਬੜਾ ਵਿਰੋਧੀ ਪਾਰਟੀਆਂ ਵੱਲੋਂ ਮਜ਼ਾਕ ਉਡਾਇਆ ਜਾ ਰਿਹਾ ਤੁਹਾਡਾ। ਕਹਿੰਦੇ ਜਦੋਂ NSA Punjab ਦੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਭੇਜਿਆ ਜਾਂਦਾ, ਉਦੋਂ ਸਾਰੀ ਆਮ ਆਦਮੀ ਪਾਰਟੀ ਚੁੱਪ ਹੁੰਦੀ ਹੈ, ਤੇ ਜਦੋਂ ਕੇਜਰੀਵਾਲ ਨੂੰ ਫਸਾਇਆ ਗਿਆ ਜਾਂ ਕਹਿ ਲਈਏ ਉਹਨਾਂ ਤੇ ਕਾਰਵਾਈ ਹੋਈ ਹੈ, ਤਾਂ ਤੁਸੀਂ ਸਾਰੇ ਬੋਲਣ ਲੱਗ ਪਏ ਅੱਜ।
ਖਹਿਰਾ ਸਾਹਿਬ ਦਾ ਜੀ ਜਿਹੜਾ ਕੋਈ ਮੁੰਡਾ ਨਵਾਂ ਉੱਠਦਾ ਉਹਦੀ ਟੰਗ ਫੜ ਲੈਂਦੇ ਨੇ, ਉਹਨਾਂ ਕੋਲੇ ਹੋਰ ਤਾਂ ਕੁਝ ਰਿਹਾ ਨਹੀਂਗਾ। Arvind Kejriwal ਜੀ ਦਾ ਜਿਹੜਾ ਇਹ ਲਾ ਰਹੇ ਨੇ ਇਲਜ਼ਾਮ, ਉਹਦਾ ਕਿੱਥੇ ਪ੍ਰੂਫ ਹੈ ਕੋਈ? ਇਸ ਕਰ
ਰਿੰਕੂ ਤੇ ਅੰਗੁਰਾਲ ਵਰਗਿਆਂ ਨੂੰ ਤੁਸੀਂ ਵੀ ਲਿਆਏ ਸੀ, ਉਹ ਤੁਹਾਨੂੰ ਛੱਡ ਕੇ ਅੱਗੇ ਲੰਘ ਗਏ।
ਪਾਰਟੀ ਨੇ ਲਿਆਂਦਾ, ਪਾਰਟੀ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ, ਉਹਨਾਂ ਦੇ ਹਜਮ ਨਹੀਂ ਆਇਆ।
ਇਹ ਪਾਰਟੀ ਦੀ ਗਲਤੀ ਨਹੀਂ ਫਿਰ ਬਾਹਰ ਲਿਆਉਣ ਲਿਆ ਕੇ ਟਿਕਟਾਂ ਦੇ ਕੇ MP ਬਣਾ ਕੇ ਵੱਡੇ ਕਰਕੇ ਉਹਨਾਂ ਨੂੰ ਫਿਰ ਦੂਜੀਆਂ ਪਾਰਟੀਆਂ 'ਚ ਉਹ ਛਾਲ। ਆਮ ਆਦਮੀ ਪਾਰਟੀ ਵੱਲੋਂ ਅੱਜ ਭੁੱਖ ਹੜਤਾਲ ਇੱਕ ਵਰਤ ਜਿਹੜਾ ਰੱਖਿਆ ਗਿਆ ਸੀ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ, ਬਰਨਾਲਾ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਜਿਹੜਾ ਤੁਸੀਂ ਵਰਤ ਰੱਖਿਆ, ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵਰਤ ਰੱਖਿਆ ਗਿਆ ਉਸ ਦਾ ਵਿਰੋਧ ਆ ਜਿਹੜਾ ਜਾਂ ਉਸ ਦਾ ਮਜ਼ਾਕ ਉਡਾਇਆ ਜਾ ਰਿਹਾ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਿਰੋਧੀਆਂ ਦਾ ਕੰਮ ਤਾਂ ਹਮੇਸ਼ਾ ਮਜ਼ਾਕ ਹੀ ਉਡਾਉਣਾ ਹੁੰਦਾ, ਹਮੇਸ਼ਾ ਵਿਰੋਧ ਕਰਨੀ ਹੁੰਦਾ, ਪਰ ਜਿਸ ਤਨ ਲੱਗੀਆਂ ਉਹੀ ਤਨ ਜਾਣੇ, ਹੋਰ ਨਾ ਕੋਈ ਕਿਸੇ ਦਾ ਦਰਦ ਪਛਾਣੇ। ਦੇਖੋ, ਜਦੋਂ ਅਸੀਂ ਇਨਕਲਾਬ ਦੇ ਨਾਲ ਜੁੜੇ ਹੋਏ ਹਾਂ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਵਿੱਚ ਇਨਕਲਾਬ ਨੂੰ ਦੁਬਾਰਾ ਜਿਹੜਾ ਸ਼ਹੀਦਾਂ ਦੀ ਸੋਚ ਨੂੰ ਜਿਹੜਾ ਹੈਗਾ ਉਜਾਗਰ ਕਰਿਆ, ਜਿਉਂਦਾ ਕਰਿਆ। ਸੋ ਉਹਨਾਂ ਸ਼ਹੀਦਾਂ ਦੀ ਸੋਚ ਨੂੰ ਜੁੜੇ ਹੋਏ ਹਾਂ। ਉਸ ਤਾਨਾਸ਼ਾਹੀ ਸਰਕਾਰ, ਬਰਤਾਨੀਆ ਦੀ ਵੀ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਸ਼ਹੀਦਾਂ ਨੇ ਜਿਹੜਾ ਪਹਿਰਾ ਦਿੱਤਾ ਸੀਗਾ। ਸੋ ਉਸ ਸ਼ਹੀਦਾਂ ਦੇ ਇਨਕਲਾਬ ਨੂੰ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਜੋ ਮੌਕੇ ਦੀ ਅੱਜ ਦੀ ਜਿਹੜੀ ਕਾਲੇ ਅੰਗਰੇਜ਼ ਨੇ ਜੋ ਅੱਜ ਦੀ ਤਾਨਾਸ਼ਾਹੀ ਸਰਕਾਰ ਆ, ਉਹਦੇ ਖਿਲਾਫ ਜਿਹੜਾ ਕਿ ਡਟ ਕੇ ਪ੍ਰਦਰਸ਼ਨ ਚੱਲ ਰਿਹਾ ਜੀ। ਕਿਉਂਕਿ ਦੇਖੋ ਜੀ, ਇੱਕ ਕਾਨੂੰਨ ਦਾ ਰਾਜ ਹੈ, ਸੋ ਕਾਨੂੰਨ ਦੇ ਮੁਤਾਬਕ ਆਪਾਂ ਕਿਸੇ ਦੇ ਵੀ ਖਿਲਾਫ ਜੋ ਆਪਣਾ ਰੋਸ ਪ੍ਰਦਰਸ਼ਨ ਕਰਨਾ, ਉਹਦੇ ਤਰੀਕਾ ਧਰਨਾ ਪ੍ਰਦਰਸ਼ਨ, ਭੁੱਖ ਹੜਤਾਲ ਇੱਦਾਂ ਦੀ ਹੁੰਦੇ ਨੇ। ਸੋ ਇਸ ਕਰਕੇ ਅਸੀਂ ਆਪਣੇ ਦੁੱਖ ਨੂੰ ਜ਼ਾਹਰ ਕਰਨ ਲਈ, ਆਪਣੀ ਵਿਰੋਧਤਾ ਨੂੰ ਜ਼ਾਹਰ ਕਰਨ ਲਈ, ਇਹਨਾਂ ਦੀ ਜੋ ਗੰਦੀ ਨੀਤੀ ਚੱਲ ਰਹੀ ਹੈ ਤਾਨਾਸ਼ਾਹੀ ਸਰਕਾਰ ਦੀ, ਮੋਦੀ ਸਰਕਾਰ ਦੀ, ਉਹਨਾਂ ਦੇ ਖਿਲਾਫ ਇਸ ਅਸੀਂ ਭੁੱਖ ਹੜਤਾਲ ਦਾ ਜਿਹੜਾ ਰੂਪ ਨੂੰ ਮਤਲਬ ਕਿ ਧਾਰ ਕੇ ਇੱਥੇ ਜਿਹੜੇ ਅੱਜ ਇਹ ਕੀਤਾ ਗਿਆ ਜੀ।
ਤੇ ਇੱਕ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਵਰਤ ਰੱਖੇ ਜਾਂਦੇ ਜਿਹੜੇ ਦੇਵੀ ਦੇਵਤਿਆਂ ਵਾਸਤੇ ਰੱਖੇ ਜਾਂਦੇ ਆ ਜਾਂ ਫਿਰ ਆਪਣੇ ਪਤੀ ਵਾਸਤੇ ਰੱਖੇ ਜਾਂਦੇ ਆ, ਤੁਸੀਂ ਕੇਜਰੀਵਾਲ ਵਾਸਤੇ ਰੱਖੀ ਜਾਂਦੇ ਹੋ।
ਸੋ ਫਿਰ ਤਾਂ ਆਪਾਂ ਗਾਂਧੀ ਜੀ ਨੂੰ ਵੀ ਇਹੀ ਕਹਾਂਗੇ।
ਹੂੰ
ਦੇਖੋ, ਆਪਣੇ ਦੇਸ਼ ਦੇ ਜਿਨ੍ਹਾਂ ਨੂੰ ਰਾਸ਼ਟਰਪਿਤਾ ਕਿਹਾ ਜਾਂਦਾ ਮਹਾਤਮਾ ਗਾਂਧੀ ਜੀ, ਉਹ ਵੀ ਤਾਂ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਭੁੱਖ ਹੜਤਾਲ ਤੇ ਬਹਿੰਦੇ ਸੀਗੇ, ਭੁੱਖ ਵਰਤ ਰੱਖਦੇ ਸੀਗੇ, ਫਿਰ ਉਹ ਵੀ ਇਹੀ ਮਜ਼ਾਕ ਹੋ ਸਕਦਾ ਹੈਗਾ ਜੇ ਅਸੀਂ ਮਜ਼ਾਕ ਹਾਂ।
ਹੂੰ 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 ਨਹੀਂ, ਫਿਰ ਵਿਰੋਧੀ ਤੁਹਾਨੂੰ ਨਿਸ਼ਾਨਾ ਕਿਉਂ ਬਣਾ ਰਹੇ ਆ?
ਸੋ ਵਿਰੋਧੀਆਂ ਦਾ ਕੰਮ ਹੀ ਸਰ ਨਿਸ਼ਾਨਾ ਬਣਾਉਣਾ ਹੁੰਦਾ। ਤੁਸੀਂ ਸਰ ਬੜੇ ਸੀਨੀਅਰ ਪੱਤਰਕਾਰ ਸਾਹਿਬ ਹੋ, ਤੁਸੀਂ ਦੇ ਹਰ ਤੁਹਾਡਾ ਫੀਲਡ 'ਚ ਦੇਖਦੇ ਹੋ ਵੀ ਜਿਹੜੇ ਵੀ ਵਿਰੋਧੀ ਹੁੰਦੇ ਆ, ਇਹਨਾਂ ਦਾ ਕੰਮ ਵਿਰੋਧ ਮਤਲਬ ਕਿ ਮੌਕੇ ਦੀ ਸਰਕਾਰ ਜਾਂ ਜੋ ਵੀ ਚੰਗਾ ਕੰਮ ਕਰਦਾ ਉਹਦਾ ਮਜ਼ਾਕ ਹੀ ਬਣਾਉਣਾ ਹੁੰਦਾ।
ਹੂੰ
ਦੇਖੋ, ਮਜ਼ਾਕ ਤਾਂ ਬਾਬੇ ਨਾਨਕ ਦਾ ਵੀ ਬਣਾਇਆ ਲੋਕਾਂ ਨੇ। ਸੋ ਇਸ ਕਰਕੇ ਮਜ਼ਾਕ ਬਣਾਉਣਾ ਵਿਰੋਧੀਆਂ ਦਾ ਕੰਮ ਆ। ਸਾਡਾ ਕੰਮ ਹੈ ਦੇਸ਼ ਦੇ ਲਈ, ਦੇਸ਼ ਦੇ ਹਿੱਤ ਵਿੱਚ, ਲੋਕਤੰਤਰ ਦੇ ਹਿੱਤ ਦੇ ਵਿੱਚ ਕੰਮ ਕਰਨਾ। ਸੋ ਅਸੀਂ ਆਮ ਆਦਮੀ ਪਾਰਟੀ ਦੇ ਇੱਕ ਜੁਝਾਰੂ ਤੇ ਇਮਾਨਦਾਰ ਵਲੰਟੀਅਰ ਹੋਣ ਦੇ ਨਾਤੇ ਹਮੇਸ਼ਾ ਹੀ ਇਹ ਕੰਮ ਕਰਦੇ ਰਹਾਂਗੇ।
ਠੀਕ ਹੈ। ਤਾਂ ਇੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਰਸੇਮ ਸਿੰਘ ਕਾਨੇਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਅੱਜ ਸਮੂਹਿਕ ਵਰਤ ਰੱਖਿਆ, ਵਰਤ ਦਾ ਪੰਜਾਬ ਦੇ ਵਿੱਚ ਬੜਾ ਵਿਰੋਧੀ ਪਾਰਟੀਆਂ ਵੱਲੋਂ ਮਜ਼ਾਕ ਉਡਾਇਆ ਜਾ ਰਿਹਾ ਤੁਹਾਡਾ।
ਦੇਖੋ ਜੀ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਸੱਤਾ ਉਹਨਾਂ ਸਰਕਾਰਾਂ ਨਾਲ ਮਿਲ ਕੇ ਹੰਢਾਈ ਹੋਈ ਹੈ। ਅਕਾਲੀ ਦਲ ਨੇ ਭਾਜਪਾ ਨਾਲ ਸੱਤਾ ਹੰਢਾਈ ਹੈ 20-30 ਸਾਲ, ਠੀਕ ਹੈ। ਉਹ ਮਜ਼ਾਕ ਉਡਾਉਂਦੇ ਨੇ ਕਿਉਂਕਿ ਉਹਨਾਂ ਨੂੰ ਮਜ਼ਾਕ ਵਧੀਆ ਲੱਗਦਾ ਹੈ, ਕਿਉਂਕਿ ਬਾਬਾ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ ਉਹ ਲੋਕ ਪੱਖੀ ਸੰਵਿਧਾਨ ਹੈ, ਉਹ ਲੋਕਤੰਤਰ ਦੀ ਗੱਲ ਕਰਦਾ ਹੈ। ਜਿਹੜੀ ਮੋਦੀ ਸਰਕਾਰ ਹੈ ਉਹ ਅੱਜ ਲੋਕਤੰਤਰ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ। ਜਿਸ ਤਰ੍ਹਾਂ ਇਹ ਉਹਨਾਂ ਦਾ ਜਿਹੜੇ ਅੱਜ ਮਜ਼ਾਕ ਉਡਾਉਂਦੇ ਨੇ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਉਹਨਾਂ ਦੇ ਨਾਲ ਰਲੇ ਹੋਏ ਨੇ। Arvind Kejriwal ਜੀ ਜਿਹੜੇ ਅੱਜ ਕੰਮ ਦੀ ਰਾਜਨੀਤੀ ਕਰਦੇ ਨੇ, ਵਧੀਆ ਸਕੂਲਾਂ ਦੀ ਗੱਲ ਕਰਦੇ ਨੇ, ਵਧੀਆ ਹਸਪਤਾਲਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅੱਜ ਇਹ ਮੋਦੀ ਸਰਕਾਰ ਨੂੰ ਡਰ ਲੱਗਦਾ ਕਿ ਜਿਹੜੀ 10 ਸਾਲ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਬਣ ਕੇ ਉੱਭਰੀ ਹੈ ਆਮ ਆਦਮੀ ਪਾਰਟੀ, ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਕੇਜਰੀਵਾਲ ਸਾਹਿਬ ਤੋਂ ਡਰਦਾ ਹੈ। ਇਸ ਕਰਕੇ ਉਹ ਗਲਤ ਹੱਥਕੰਡੇ ਅਪਣਾ ਕੇ Arvind Kejriwal ਜੀ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਤੇ ਵੱਖ-ਵੱਖ ਲੀਡਰਾਂ ਨੂੰ ਜਿਹੜੇ ਵਧੀਆ ਕਾਰਜਕਾਰੀ, ਵਧੀਆ ਆਪਦੇ ਜ਼ਿੰਮੇਵਾਰੀ ਨਿਭਾ ਰਹੇ ਸੀ, ਚਾਹੇ ਉਹ ਮਨੀਸ਼ ਸਿਸੋਦੀਆ ਜੀ ਹੋਣ, ਸੰਜੇ ਸਿੰਘ ਜੀ ਹੋਣ, ਜਿਹੜੇ ਸਾਡੇ ਰਾਜ ਸਭਾ ਦੇ ਵਿੱਚ ਆਪਦੀ ਧਾਕ ਜਮਾਉਂਦੇ ਸੀ, ਬੋਲਦੇ ਸੀ, ਮੋਦੀ ਦੇ ਅੱਖ ਦੇ ਅੱਖ ਵਿੱਚ ਪਾ ਕੇ ਗੱਲ ਕਰਦੇ ਸੀ, ਅੱਜ ਸਾਡੇ ਉਹਨਾਂ ਲੀਡਰਾਂ ਨੂੰ ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਹਰ ਇੱਕ ਵਲੰਟੀਅਰ ਅੱਜ Arvind Kejriwal ਦੀ ਸੋਚ ਨਾਲ ਜੁੜ ਕੇ Arvind Kejriwal ਜੀ ਦੇ ਨਾਲ ਖੜਾ ਹੈ। ਅਸੀਂ ਨਹੀਂ ਡਰਦੇ ਕਿ ਸਾਨੂੰ ਵੀ ਜੇਲ੍ਹਾਂ ਦੇ ਵਿੱਚ ਜੇ ਸੁੱਟਿਆ ਜਾਂਦਾ, ਅਸੀਂ ਕਿਸੇ ਮੋਦੀ ਸਰਕਾਰ ਤੋਂ ਡਰਨ ਵਾਲੇ ਤੇ ਝੁਕਣ ਵਾਲੇ ਨਹੀਂ।
ਇੱਕ ਗੱਲ ਹੋਰ ਵੀ ਹੈ ਕਿ ਕੇਜਰੀਵਾਲ ਨੂੰ 9 ਸੰਮਣ ਈਡੀ ਜਾਰੀ ਕਰਦੀ ਹੈ, ਉਦੋਂ ਪੇਸ਼ ਕਿਉਂ ਨਹੀਂ ਹੁੰਦੇ? ਵਿਰੋਧੀ ਕਹਿ ਰਿਹਾ ਵੀ ਪੇਸ਼ ਹੋ ਜਾਂਦੇ ਜੇ ਸੱਚੇ ਸੀ, ਜੇ ਝੂਠੇ ਨੇ ਤਾਂ ਹੀ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਵਿਰੋਧੀ ਇਹ ਕਹਿ ਰਹੇ।
ਨਹੀਂ ਦੇਖੋ, ਜਿਨ੍ਹਾਂ ਨੇ ਅੱਜ ਮੋਦੀ ਸਰਕਾਰ ਨੇ ਇੱਕ ਏਜੰਟ ਆਪਦਾ ਖੜਾ ਕੀਤਾ ਹੈ, ਜਿਹਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੋਇਆ, ਜਿਹੜਾ ਕਿ ਉਹਨਾਂ ਦੇ ਉਸ ਤੋਂ ਪਹਿਲਾਂ ਜਿਹੜੇ 6 ਬਿਆਨ ਹੋਏ ਸੀ ਉਹਨਾਂ ਦੇ ਵਿੱਚ Arvind Kejriwal ਜੀ ਦਾ ਨਾਮ ਨਹੀਂ ਸੀ। ਜਦੋਂ ਉਹਨਾਂ ਨੂੰ ਕਿਹਾ ਗਿਆ ਤੇ ਉਹਨਾਂ ਦੀ ਬੇਲ ਵੀ ਨਹੀਂ ਸੀ ਹੋ ਰਹੀ, ਜਦੋਂ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਵੀ ਤੁਸੀਂ Arvind Kejriwal ਜੀ ਦਾ ਨਾਮ ਲਓ ਤਾਂ ਤੁਹਾਡੀ ਬੇਲ ਹੋ ਜੂਗੀ, ਤੇ ਉਸ ਤੋਂ ਬਾਅਦ ਉਹਨਾਂ ਦੀ ਬੇਲ ਹੁੰਦੀ ਹੈ ਤੇ ਕਿਸੇ ਤਰ੍ਹਾਂ ਉਹ ਆਪਣਾ ਉਸ ਤੋਂ ਬਾਅਦ ਭਾਜਪਾ ਨੂੰ ਫੰਡ ਜਾਰੀ ਕਰਦੇ ਨੇ, ਜਿਹੜਾ ਕਿ ਹਾਈ ਕੋਰਟ ਸੁਪਰੀਮ ਕੋਰਟ ਨੇ ਜਿਹੜਾ ਮੰਗਿਆ ਸੀਗਾ, ਉਹਦੇ ਵਿੱਚ ਦੱਸਿਆ ਗਿਆ ਕਿ ਉਸ ਤੋਂ ਬਾਅਦ 1-2 ਮਹੀਨਿਆਂ ਦੇ ਬਾਅਦ ਵੀ ਕਿੱਡਾ ਵੱਡਾ ਫੰਡ ਉਹ ਦੇ ਰਹੇ ਨੇ ਤੇ ਅੱਜ Arvind Kejriwal ਜੀ ਨੂੰ ਅੰਦਰ ਜੇਲ੍ਹ ਸੁੱਟਣ ਦੀ ਸਾਜ਼ਿਸ਼ ਭਾਜਪਾ ਰਚ ਰਹੀ ਹੈ ਵੱਡੇ ਫੰਡ ਲੈ ਕੇ।
ਇੱਕ ਗੱਲ ਪੰਜਾਬ ਦੇ ਵਿੱਚ ਜਿਹੜੀ ਚੱਲ ਰਹੀ ਹੈ ਕਿ ਪੰਜਾਬ ਦੇ ਲੀਡਰ ਜਦੋਂ ਕਾਂਗਰਸ ਪਾਰਟੀ ਦੇ ਹੋਣ ਜਾਂ ਅਕਾਲੀ ਦਲ ਦੇ ਹੋਣ, ਉਹਨਾਂ ਤੇ ਕਾਰਵਾਈ ਵਿਜੀਲੈਂਸ ਕਰਦੀ ਹੈ, ਉਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਸਹੀ ਕਾਰਵਾਈ ਕਰ ਰਹੇ ਹਾਂ, ਤੇ ਜਦੋਂ ਕੇਂਦਰੀ ਏਜੰਸੀਆਂ ਕਾਰਵਾਈ ਕਰਦੀਆਂ ਉਦੋਂ ਤੁਸੀਂ ਕਹਿੰਦੇ ਹੋ ਕਿ ਬਦਲਾਖੋਰੀ ਹੋ ਰਹੀ ਹੈ।
ਦੇਖੋ ਜੀ, ਹੁੰਦੀ ਹੈ ਕੋਈ ਕਾਰਵਾਈ ਹੁੰਦੀ ਹੈ ਕਿਸੇ ਮੰਨ ਲਓ ਆਧਾਰ ਤੇ, ਤੁਹਾਡੇ ਕੋਲੇ ਕੋਈ ਸਬੂਤ ਹੁੰਦੇ ਨੇ। ਜਦੋਂ ਕਿ ਇੱਕ ਬਿਆਨ ਹੁੰਦਾ, Arvind Kejriwal ਜੀ ਕਹਿੰਦਾ ਵੀ ਮੋਦੀ ਸਾਹਿਬ ਨੇ ਮੈਥੋਂ 450 ਕਰੋੜ ਰੁਪਏ ਲਿੱਤਾ, ਮੈਂ ਕਹਿਣਾ ਤੁਸੀਂ ਪਰਚਾ ਦਰਜ ਕਰੋ ਤੇ ਮੋਦੀ ਸਾਹਿਬ ਨੂੰ ਬੁਲਾ ਸਕਦੇ ਹੋ?
ਠੀਕ ਹੈ, Arvind Kejriwal ਜੀ ਦਾ ਜਿਹੜਾ ਇਹ ਲਾ ਰਹੇ ਨੇ ਇਲਜ਼ਾਮ, ਉਹਦਾ ਕਿੱਥੇ ਪ੍ਰੂਫ ਹੈ ਕੋਈ? ਕਿੱਥੇ ਕਿਹੜੇ ਖਾਤੇ ਦੇ ਵਿੱਚ ਪੈਸੇ ਗਏ ਨੇ? ਘੱਟੋ ਘੱਟ ਪ੍ਰੂਫ ਤਾਂ ਕਰਨ। ਇੱਕ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਹੋਇਆ। ਮੈਂ ਤੁਹਾਡੇ ਤੇ ਕਹਿ ਦਿੰਦਾ ਕਿ ਜੀ ਤੁਸੀਂ ਮੈਥੋਂ ਪੱਤਰਕਾਰ 50,000 ਰੁਪਇਆ ਲੈ ਗਏ, ਮੈਂ ਘੱਟੋ ਘੱਟ ਉਹਦਾ ਕੋਈ ਸਬੂਤ, ਕੋਈ ਆਡੀਓ, ਕੋਈ ਉਹਦਾ ਬੈਂਕ ਦਾ ਅਕਾਊਂਟ ਤੁਸੀਂ ਦਿਓਗੇ, ਫਿਰ ਹੀ ਅੱਗੇ ਜਾ ਕੇ ਪਰਚਾ ਦਰਜ ਹੁੰਦਾ। ਤੇ ਇਹ ਸਾਰੇ ਝੂਠੇ ਪਰਚੇ ਮੋਦੀ ਸਰਕਾਰ Arvind Kejriwal ਨੂੰ ਡਰਾਉਣ ਲਈ ਕਰ ਰਹੀ ਹੈ, ਜੋ ਕਿ ਤੁਹਾਨੂੰ ਆਉਣ ਵਾਲੇ ਲੋਕਾਂ ਦਾ ਜਿਹੜਾ ਰੋਹ ਹੋਊਗਾ ਉਹ ਤੁਹਾਨੂੰ ਦੱਸੂਗਾ ਕਿ ਲੋਕ ਬੀਜੇਪੀ ਦੀ ਸਰਕਾਰ ਤੋਂ ਤੰਗ ਆ ਚੁੱਕੇ ਹਨ। ਜਿਵੇਂ ਤੁਸੀਂ ਪਿਛਲੇ ਸਟੇਟਾਂ ਦੇ ਵਿੱਚ ਹੀ ਦੇਖਿਆ, ਤੁਸੀਂ ਆਪਣੀ ਲਾਗਲੀ ਸਟੇਟ ਹੈ, ਇਹਦੇ ਵਿੱਚ ਲੋਕਾਂ ਨੇ ਫਤਵਾ ਕਾਂਗਰਸ ਸਰਕਾਰ ਨੂੰ ਦਿੱਤਾ, ਅੱਜ ਉੱਥੇ ਤੋੜ ਕੇ ਹਿਮਾਚਲ ਦੇ ਵਿੱਚ, ਸੌਰੀ, ਹਿਮਾਚਲ ਦੇ ਵਿੱਚ ਕਾਂਗਰਸ ਨੂੰ ਦਿੱਤਾ।
ਹਿਮਾਚਲ 'ਚ।
ਅੱਜ ਮੋਦੀ ਆਪਣੇ ਜਰੀਏ ਆਪਦੇ ਡੰਡੇ ਦੇ ਜ਼ੋਰ ਤੇ ਇੱਕ ਲੋਕਾਂ ਦੇ ਫਤਵੇ ਨੂੰ, ਇੱਕ ਲੋਕਤੰਤਰ ਨੂੰ ਖਤਮ ਕਰਕੇ ਉੱਥੇ ਆਪਣੀ ਸਰਕਾਰ ਲਾਗੂ ਕਰਨ ਜਾ ਰਿਹਾ। ਇਸ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਉਹਨਾਂ ਨੇ ਕੀਤਾ। ਉਹਨਾਂ ਦੇ ਵਿੱਚ ਵੀ ਲੋਕਾਂ ਦਾ ਜਿਹੜਾ ਫਤਵਾ ਸੀਗਾ, ਉਹਨਾਂ ਦੇ ਐਮਐਲਏ ਨੂੰ ਖਰੀਦਿਆ ਗਿਆ। ਲੋਕਾਂ ਨੇ ਤਾਂ ਐਮਐਲਏ ਬਣਾਉਣਾ ਹੈ। ਉਸ ਤੋਂ ਬਾਅਦ ਮੋਦੀ ਸਰਕਾਰ ਇਹਨਾਂ ਨੂੰ ਖਰੀਦ ਕੇ ਆਪਦੇ ਪਾਲੇ 'ਚ ਲੈ ਆਉਂਦੀ ਹੈ। ਜਿਹੜੇ ਤਾਂ ਇਹਨਾਂ ਦੇ ਪਾਲੇ 'ਚ ਆ ਜਾਂਦੇ ਨੇ ਉਹ ਤਾਂ ਭਾਜਪਾ ਦੇ ਬਣ ਜਾਂਦੇ ਨੇ, ਉਹਨਾਂ ਤੇ ਕੋਈ ਈਡੀ ਦੀ ਰੇਡ ਨਹੀਂ ਪੈਂਦੀ। ਜਿਹੜੇ ਨਹੀਂ ਆਉਂਦੇ, Arvind Kejriwal ਜੀ ਕਹਿੰਦੇ ਨਹੀਂ ਜੇ ਜੇਲ੍ਹ ਸਾਨੂੰ ਮਨਜ਼ੂਰ ਹੈ, ਪਰ ਅਸੀਂ ਗਲਤ ਰਾਜਨੀਤੀ ਨਹੀਂ ਕਰਨੀ। ਇਸ ਕਰਕੇ
ਰਿੰਕੂ ਤੇ ਅੰਗੁਰਾਲ ਵਰਗਿਆਂ ਨੂੰ ਤੁਸੀਂ ਵੀ ਲਿਆਏ ਸੀ, ਉਹ ਤੁਹਾਨੂੰ ਛੱਡ ਕੇ ਅੱਗੇ ਲੰਘ ਗਏ।
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਹੈ, ਇਸ ਦੇ ਵਿੱਚ ਅਸੀਂ ਸਾਰੇ ਲੋਕ ਖੜੇ ਹਾਂ। ਕਿਤੇ ਨਾ ਕਿਤੇ ਅਸੀਂ ਕਿਸੇ ਨਾ ਕਿਸੇ ਪਾਰਟੀ ਨਾਲ ਰਿਲੇਟਡ ਸੀਗੇ। ਰਿੰਕੂ ਜੀ ਵੀ ਕਾਂਗਰਸ ਨਾਲ ਰਿਲੇਟਡ ਸੀਗੇ ਤੇ ਪਾਰਟੀ ਨੇ ਲਿਆਂਦਾ, ਪਾਰਟੀ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ, ਉਹਨਾਂ ਦੇ ਹਜਮ ਨਹੀਂ ਆਇਆ। ਠੀਕ ਹੈ, ਇਹ ਰਿੰਕੂ ਜੀ ਦੱਸ ਸਕਦੇ ਨੇ।
ਨਹੀਂ, ਇਹ ਪਾਰਟੀ ਦੀ ਗਲਤੀ ਨਹੀਂ ਫਿਰ ਬਾਹਰ ਲਿਆਉਣ ਲਿਆ ਕੇ ਟਿਕਟਾਂ ਦੇ ਕੇ ਐਮਪੀ ਬਣਾ ਕੇ ਵੱਡੇ ਕਰਕੇ ਉਹਨਾਂ ਨੂੰ ਫਿਰ ਦੂਜੀਆਂ ਪਾਰਟੀਆਂ 'ਚ ਉਹ ਛਾਲ ਮਾਰਦੇ ਨੇ।
ਨਹੀਂ, ਪਾਰਟੀ ਹਰ ਇੱਕ ਪਾਰਟੀ ਦੇ ਵਿੱਚ ਹਰ ਇੱਕ ਚੰਗੇ ਲੋਕਾਂ ਦਾ ਪਾਰਟੀ ਸਨਮਾਨ ਕਰਦੀ ਹੈ। ਜਿਹੜਾ ਪਾਰਟੀ ਦੀ ਵਿਚਾਰਧਾਰਾ ਤੇ ਚੱਲਦਾ ਉਹ ਪਾਰਟੀ ਦੇ ਵਿੱਚ ਰਹਿ ਜਾਂਦਾ। ਕਈ ਲੋਕਾਂ ਨੂੰ ਲੱਗਦਾ ਹੁੰਦਾ ਕਿ ਆਮ ਆਦਮੀ ਪਾਰਟੀ ਮੈਂ ਲੀਡਰ ਦੂਸਰੀ ਪਾਰਟੀ ਦੇ ਵਿੱਚ ਲੀਡਰੀ ਕਰੀ ਹੈ ਤੇ ਇਹਦੇ ਵਿੱਚ ਵੀ ਲੀਡਰੀ ਚੱਲੂ, ਪਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵਰਕਰ ਰਹਿ ਕੇ ਬਣਨਾ ਪੈਂਦਾ, ਚਾਹੇ ਉਹ ਚੇਅਰਮੈਨ ਹੋਣ, ਚਾਹੇ ਐਮਐਲਏ ਸਾਹਿਬਾਨ ਹੋਣ, ਚਾਹੇ ਮੁੱਖ ਮੰਤਰੀ ਹੋਣ। ਉਹ ਜਿਹੜੇ ਦੂਸਰੀ ਪਾਰਟੀਆਂ ਦੇ ਵਿੱਚੋਂ ਇੱਕ ਦੋ ਆਏ ਤੇ ਚਲੇ ਗਏ, ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਦੂਸਰੀ ਪਾਰਟੀਆਂ ਦੇ ਵਾਂਗੂ ਚਾਹੁੰਦੇ ਨੇ, ਪਰ ਆਮ ਆਦਮੀ ਪਾਰਟੀ ਦਾ ਇੱਕ ਅਲੱਗ ਤੋਂ ਸਿਸਟਮ ਹੈ, ਉਹਦੇ ਵਿੱਚ ਢਲਣਾ ਹਰ ਇੱਕ ਬੰਦੇ ਦੇ ਮੁਸ਼ਕਲ ਆ ਜਿਹੜਾ ਉਸ ਤਰ੍ਹਾਂ ਦਾ ਢਲ ਸਕਦਾ ਹੋਵੇ। ਧੰਨਵਾਦ।
ਇੱਕ ਗੱਲ ਲਾਸਟ ਰਹਿ ਗਈ ਸੀ, ਸੁਖਪਾਲ ਖਹਿਰਾ ਨੇ ਅੱਜ ਜਿਹੜਾ ਬਿਆਨ ਇੱਕ ਟਵੀਟ ਕੀਤਾ, ਕਹਿੰਦੇ ਜਦੋਂ NSA Punjab ਦੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਭੇਜਿਆ ਜਾਂਦਾ ਉਦੋਂ ਸਾਰੀ ਆਮ ਆਦਮੀ ਪਾਰਟੀ ਚੁੱਪ ਹੁੰਦੀ ਹੈ, ਤੇ ਜਦੋਂ ਕੇਜਰੀਵਾਲ ਨੂੰ ਫਸਾਇਆ ਗਿਆ ਜਾਂ ਕਹਿ ਲਈਏ ਉਹਨਾਂ ਤੇ ਕਾਰਵਾਈ ਹੋਈ ਹੈ ਤਾਂ ਤੁਸੀਂ ਸਾਰੇ ਬੋਲਣ ਲੱਗ ਪਏ ਅੱਜ।
ਦੇਖੋ ਜੀ, ਜਿਹੜਾ ਡਿਬਰੂਗੜ੍ਹ ਦੀ ਹੈ ਉਹ ਗੱਲ ਹੈ, ਖਹਿਰਾ ਸਾਹਿਬ ਕਾਂਗਰਸ ਦੇ ਵਿੱਚ ਰਹੇ ਨੇ, ਠੀਕ ਹੈ। ਜਿਹੜਾ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰਦੇ ਹੋ, ਆਮ ਆਦਮੀ ਪਾਰਟੀ ਹੈ, ਇਹ ਕਿਸੇ ਧਰਮ ਦੀ ਰਾਜਨੀਤੀ ਨਹੀਂ ਕਰਦੀ। ਠੀਕ ਹੈ, ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਹੱਕ ਦੇ ਵਿੱਚ ਨਹੀਂ ਬੋਲੀ। ਠੀਕ ਹੈ, ਕੁਝ ਜਥੇਬੰਦੀਆਂ ਨੇ, ਅਲੱਗ-ਅਲੱਗ ਨੇ, ਅਲੱਗ-ਅਲੱਗ ਵਿਚਾਰਧਾਰਾਵਾਂ ਹੁੰਦੀਆਂ ਨੇ। ਠੀਕ ਹੈ, ਉਹਨਾਂ ਦੀ ਕੋਈ ਵਿਚਾਰਧਾਰਾ ਅਲੱਗ ਸੀ, ਆਮ ਆਦਮੀ ਪਾਰਟੀ ਆਪਦੀ ਵਿਚਾਰਧਾਰਾ ਨਾਲ ਚੱਲਦੀ ਹੈ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਅੰਮ੍ਰਿਤਪਾਲ ਜੀ ਦੀ, ਤੁਸੀਂ ਉਹ ਦੇਖੋਗੇ ਜਿਹੜਾ ਕੋਈ ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਥੇ ਲਿਜਾ ਕੇ ਇੱਕ ਥਾਣੇ ਦੇ ਵਿੱਚ ਲਿਜਾਇਆ ਗਿਆ, ਉਹ ਗਲਤੀਆਂ ਨੇ, ਕੁਝ ਗਲਤੀਆਂ ਨੇ, ਮੈਂ ਇਹ ਨਹੀਂ ਕਹਿੰਦਾ, ਕੁਝ ਉਹਨਾਂ ਦੀਆਂ ਗਲਤੀਆਂ ਨੇ ਜਿਹੜਾ ਕਿ ਉਹਨਾਂ ਤੇ ਐਦਾਂ ਦੀ ਕਾਰਵਾਈ ਹੋਈ ਹੈ।
ਥਾਣੇ ਤੇ
ਉਸ ਨੂੰ ਤੁਸੀਂ ਬਚੋਗੇ ਤਾਂ ਜੇ ਗਲਤੀ ਕਰਦਾ ਤਾਂ ਬੰਦੇ ਤੇ ਹੋਣਾ ਚਾਹੀਦਾ।
ਖਹਿਰਾ ਸਾਹਿਬ ਫਿਰ ਬੇਬੁਨਿਆਦ ਲਾ ਰਹੇ ਇਲਜ਼ਾਮ?
ਖਹਿਰਾ ਸਾਹਿਬ ਦਾ ਜੀ ਜਿਹੜਾ ਕੋਈ ਮੁੰਡਾ ਨਵਾਂ ਉੱਠਦਾ ਉਹਦੀ ਟੰਗ ਫੜ ਲੈਂਦੇ ਨੇ, ਉਹਨਾਂ ਕੋਲੇ ਹੋਰ ਤਾਂ ਕੁਝ ਰਿਹਾ ਨਹੀਂਗਾ। ਨੌਜਵਾਨਾਂ ਨੂੰ ਸੱਤਾ ਉਹਨੇ ਘੱਟੋ ਘੱਟ 30 ਸਾਲ ਤੱਕ ਕਾਂਗਰਸ ਦੇ ਵਿੱਚ ਉਹਨਾਂ ਨੇ ਆਪਦੇ ਕੱਢਤੇ, ਤੇ ਹੁਣ ਜਦੋਂ ਕੋਈ ਨੌਜਵਾਨ ਉੱਠਦੇ ਨੇ ਉਹਨਾਂ ਦੇ ਨਾਲ ਜਾ ਕੇ ਖੜ ਜਾਂਦੇ ਨੇ ਤੇ 2 ਮਹੀਨਿਆਂ ਬਾਅਦ ਪਾਰਟੀ ਬਦਲ ਲੈਂਦੇ ਨੇ। ਉਹਨਾਂ ਦਾ ਕੋਈ ਸਟੈਂਡ ਨਹੀਂ ਖਹਿਰਾ ਸਾਹਿਬ ਦਾ।
ਭੁੱਖ ਹੜਤਾਲ ਤੁਸੀਂ ਰੱਖੀ ਹੈ 4 ਘੰਟਿਆਂ ਦੀ, ਇਹਦੇ ਵਿੱਚ ਰੋਟੀ ਖਾ ਕੇ ਆਏ ਸੀ ਪਹਿਲਾਂ ਜਾਂ ਫਿਰ ਹੁਣ ਖਾਓਗੇ ਬਾਅਦ ਵਿੱਚ?
ਨਹੀਂ ਜੀ, ਅਸੀਂ ਰੋਟੀ ਵੀ ਨਹੀਂ ਖਾਧੀ, ਸਵੇਰ ਦੇ ਅਸੀਂ ਘਰੋਂ ਚੱਲੇ ਆਂਗੇ। ਨਹੀਂ, ਅੱਜ ਪਾਰਟੀ ਦਾ ਇੱਕ ਮੈਸੇਜ ਹੈ, Arvind Kejriwal ਜੀ ਦਾ ਮੈਸੇਜ ਹੈ ਕਿ ਅਸੀਂ ਰੋਟੀ ਨਹੀਂ ਖਾਵਾਂਗੇ ਅੱਜ। ਅਸੀਂ ਇਹ ਇੱਕ ਕੋਈ ਇਹ ਭੁੱਖ ਹੜਤਾਲ ਰੱਖਣ ਵਾਲੇ ਨਹੀਂ, ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਕਿ ਅਸੀਂ ਇੱਕ ਦਿਨ ਨਹੀਂ, ਜੇ Arvind Kejriwal ਪ੍ਰਤੀ ਸਾਨੂੰ ਜਿੰਨਾ ਮਰਜ਼ੀ ਭੁੱਖਾ ਰਹਿਣਾ ਪਏ, ਸਾਨੂੰ ਜੇਲ੍ਹਾਂ ਵੀ ਜਾਣੀਆਂ ਪੈਣ, ਅਸੀਂ ਕਿਸੇ ਮੋਦੀ ਸਰਕਾਰ ਤੋਂ ਡਰਦੇ ਨਹੀਂ। ਧੰਨਵਾਦ ਜੀ।
ਠੀਕ ਹੈ ਜੀ। ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਵਰਕਰ, ਜਿਨ੍ਹਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਦੇ ਨਾਲ ਮੋਦੀ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਪਰ ਅਸੀਂ ਇਸ ਤੋਂ ਡਰਨ ਵਾਲੇ ਨਹੀਂ ਅਤੇ ਚੋਣਾਂ ਦੇ ਕਰਕੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਹੈ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਹੋਰ ਵੀ ਗਰਮਾਉਂਦੀ ਦਿਖਾਈ ਦੇਵੇਗੀ, ਕਿਉਂਕਿ ਚੋਣਾਂ ਦਾ ਐਲਾਨ ਹੋਇਆ ਜਿੱਥੇ, ਉੱਥੇ ਹੀ ਜਿਹੜੀਆਂ ਬਾਕੀ ਜਥੇਬੰਦੀਆਂ ਜਾਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਵੀ ਹੁਣ ਕੀਤਾ ਜਾਵੇਗਾ ਤੇ ਪੰਜਾਬ ਦੀ ਸਿਆਸਤ ਨਿੱਤ ਗਰਮਾਉਂਦੀ ਦਿਖਾਈ ਦੇਵੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।